ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਅੱਜ ਮੌਜੂਦਾ ਹਾਲਾਤ ਬਣਿਆ ਇਹਦੇ ਤੋਂ ਅਸੀਂ ਸਾਰੇ ਬੜੇ ਚਿੰਤਤਾਂ ਸਾਰੇ ਸਿੱਖ ਜਿਹੜੇ ਨੇ ਬੜੇ ਨਿਰਾਸ਼ਤਾਜ ਨੇ ਕਿ ਹਰਿਆਣਾ ਕਮੇਟੀ ਦਾ ਮੌਜੂਦਾ ਪ੍ਰਧਾਨ ਜੋ ਇਹਨਾਂ ਸਾਰੇ ਹਾਲਾਤਾਂ ਵਾਸਤੇ ਜ਼ਿੰਮੇਵਾਰ ਹੈ ਜਗਦੀਸ਼ ਸਿੰਘ ਢਿੰਡਾ ਜਗਦੀਸ਼ ਸਿੰਘ ਢਿੰਡਾ ਨੇ ਜਿਸ ਤਰ੍ਹਾਂ ਪ੍ਰਧਾਨ ਬਣਦੇ ਆ ਡਿਕਟੇਟਰਸ਼ਿਪ ਸ਼ੁਰੂ ਕੀਤੀ ਹਿਟਲਰ ਸਾਹੀ ਸ਼ੁਰੂ ਕੀਤੀ ਹਰੇਕ ਅਹੁਦੇਦਾਰ ਦੇ ਹਰੇਕ ਮੈਂਬਰ ਦੇ ਗੱਲ ਪੈਣਾ ਸ਼ੁਰੂ ਕੀਤਾ ਉਸ ਦੇ ਨਾਲ ਅੱਜ ਜਿਹੜੇ ਕਮੇਟੀ ਦੇ ਹਾਲਾਤ ਬੜ ਚੁੱਕੇ ਆ ਉਹਦੇ ਤੋਂ ਸਾਰੇ 49 ਮੈਂਬਰ ਮੌਜੂਦਾ ਤੇ ਸਾਬਕਾ ਮੈਂਬਰ ਸਾਬਕਾ ਉਹਦੇ ਦਾ ਤੇ ਹਰਿਆਣਾ ਦੀਆਂ ਸੰਗਤਾਂ ਵੀ ਜਿਹੜੀਆਂ ਨੇ ਉਹ ਬੜੀਆਂ ਨਰਾਸ਼ਤਾ ਚ ਨੇ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ 49 ਦੇ ਹਾਊਸ ਵੱਲੋਂ ਜਦੋਂ ਪ੍ਰਧਾਨ ਢੀਂਡਾ ਨੂੰ ਪ੍ਰਧਾਨ ਚੁਣਿਆ ਗਿਆ ਸੀ ਤਾਂ ਉਸ ਵੇਲੇ ਕੇਵਲ 29 ਮੈਂਬਰ ਸਨ ਢੀਂਡਾ ਸਮੇਤ ਜਿਨ੍ਹਾਂ ਨੇ ਪ੍ਰਧਾਨ ਚੁਣਿਆ ਸੀ 18 ਮੈਂਬਰ ਵਾਕਆਊਟ ਕਰ ਗਏ ਸੀ ਦੋ ਮੈਂਬਰ ਗੈਰ ਹਾਜ਼ਰ ਸਨ ਅੱਜ ਹਾਲਾਤ ਇਹ ਬਣ ਗਏ ਜਗਦੀਸ਼ ਸਿੰਘ ਝਿੰਡਾ ਦੀ ਡਿਕਟੇਟਰਸ਼ਿਪ ਕਰਕੇ ਉਹਦੇ ਪਾਗਲਪਨ ਕਰਕੇ ਉਹਦੀ ਹਿਟਲਰ ਸਾਈਜ਼ ਦੇ ਕਰਕੇ ਉਸ ਦੇ ਕਾਮਕਾਰ ਦੀ ਜਿਹੜੀ ਜੋ ਕਾਮਕਾਰ ਦਾ ਤੌਰ ਤਰੀਕਾ ਵਾ ਉਸ ਤੋਂ ਕਿ ਅੱਜ ਜਿਹੜੇ 29 ਮੈਂਬਰਾਂ ਨੇ ਉਸ ਨੂੰ ਬਣਾਇਆ ਸੀ ਉਹਦੇ ਚੋਂ ਤਕਰੀਬਨ 20 ਮੈਂਬਰ ਐ ਜਿਹੜੇ ਉਹਨੂੰ ਛੱਡ ਚੁੱਕੇ ਆ ਜਿਹੜੇ ਬਾਕੀ ਮੈਂ 9 ਗਿਣਦਾ ਉਹਦੇ ਚੋਂ ਵੀ ਬਹੁਤ ਹੀ ਨਿਰਾਸ਼ਤਾ ਦੇ ਵਿੱਚ ਆ ਬਾਰੇ ਉਹ ਸ਼ਰਮੋ ਸ਼ਰਮੀ ਅਜੀ ਜਿਹੜੇ ਆ ਕੋ ਥੋੜਾ ਬਹੁਤਾ ਉਹਦੇ ਨਾਲ ਕਿਤੇ ਆਵਾਜ਼ ਆਈ ਮੀਟਿੰਗਾਂ ਦੇ ਵਿੱਚ ਦਿਖਾਈ ਦੇ ਜਾਂਦੇ ਆ ਪਰ ਨਾ ਜਨਰਲ ਹੌਸ ਦਾ ਸੱਦਿਆ ਹੀ ਨਹੀਂ ਢਿੰਡਾ ਨੇ ਔਰ ਜਿਹੜੀਆਂ ਐਗਜ਼ੈਕਟਿਵ ਦੀਆਂ ਮੀਟਿੰਗਾਂ ਸੱਦੀਆਂ ਉਹ ਵੀ ਤਿੰਨ ਮੀਟਿੰਗਾਂ ਫੇਲ ਹੋ ਚੁੱਕੀਆਂ ਨੇ ਜਿਹਦੇ ਬਕਾਇਦਾ ਬਾਗਜਤ ਲੈ ਕੇ ਮੈਂ ਅੱਜ ਤੁਹਾਡੀ ਸੰਗਤ ਦੀ ਕਚਹਿਰੀ ਵਿੱਚ ਹਾਜ਼ਰ ਹੋਇਆ ਹਾਂ ਇਹਨਾਂ ਹਾਲਾਤਾਂ ਦੇ ਚੱਲਦੇ ਆ ਜਗਦੀਸ਼ ਸਿੰਘ ਢਿੰਡਾ ਨੂੰ ਖੁਦ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਜਿਹੜਾ ਬੰਦਾ ਜਰਨਲ ਹਾਊਸ 'ਚ ਫੇਲ ਹੋਵੇ ਜਿਹੜਾ ਬੰਦਾ ਐਗਜ਼ੈਕਟਿਵ 'ਚ ਫੇਲ ਹੋਵੇ ਔਰ ਜਿਹੜੇ ਬੰਦੇ ਨੂੰ 29 ਨੇ ਬਣਾਇਆ ਹੋਵੇ ਤੇ ਅੱਜ 20 ਦੇ ਕਰੀਬ ਉਹਦਾ ਸਾਥ ਛੱਡ ਗਏ ਹੁਣ ਤੇ ਕੀ ਅੱਜ ਉਹ ਨਵਾਂ ਦਾ ਪ੍ਰਧਾਨ ਮੈਂ ਜਗਦੀਸ਼ ਸਿੰਘ ਢਿੰਡਾ ਨੂੰ ਕਹਿਣਾ ਚਾਹੁੰਦਾ ਕਿ ਜਿਨ੍ਹਾਂ 29 ਨੇ ਤੈਨੂੰ ਪ੍ਰਧਾਨ ਬਣਾਇਆ ਸੀ ਅੱਜ ਉਹਦੇ 'ਚ 20 ਪਾਸੇ ਹੋ ਗਏ ਆ ਦੂਸਰਿਆਂ ਨੇ ਪਹਿਲਾਂ ਵਿਰੋਧ ਕੀਤਾ ਸੀ ਤੇ ਅੱਜ ਜਰਨਲ ਹਾਊਸ ਬੁਲਾ ਕੇ ਤੈਨੂੰ ਫਲੋਰ ਟੈਸਟ ਦੇਣਾ ਚਾਹੀਦਾ ਜੇਕਰ ਤੈਨੂੰ ਵਾਕਈ ਲੱਗਦਾ ਕਿ ਤੂੰ ਪ੍ਰਧਾਨ ਆ ਜਾਂ ਤੇਰੇ ਨਾਲ ਬਹੁਤ ਸੰਤਤੀ ਆ ਤਾਂ ਤੈਨੂੰ ਤੁਰੰਤ ਜਰਨਲ ਹਾਊਸ ਸੱਦਣਾ ਚਾਹੀਦਾ ਤੇ ਜਰਨਲ ਹਾਊਸ ਸੱਦਣ ਵਾਸਤੇ ਵੀ ਮੈਂਬਰਾਂ ਨੇ ਜੋ ਐਕਟ ਅਨਸਾਰ 15 ਮੈਂਬਰਾਂ ਦੇ ਸਾਈਨ ਚਾਹੀਦੇ ਆ ਉਹ 15 ਮੈਂਬਰਾਂ ਦੇ ਸਾਈਨ ਜਿਹੜੇ ਨੇ ਉਹ ਬਕਾਇਦਾ ਹੋ ਚੁੱਕੇ ਆ ਔਰ ਉਹਨਾਂ ਨੇ ਦਫ਼ਤਰ ਨੂੰ ਜਿਹੜੇ ਆ ਔਰ ਜੁਡੀਸ਼ੀਅਲ ਕਮਿਸ਼ਨ ਨੂੰ ਚੋਣ ਕਮਿਸ਼ਨ ਨੂੰ ਜਿਹੜੇ ਆ ਇਹ 15 ਸਾਈਨ ਜਿਹੜੇ ਆ ਉਹ ਦੇ ਦਿੱਤੇ ਆ ਕਿ 15 ਸਾਈਨ ਜਿਹੜੇ ਆ ਐਕਟ ਅਨੁਸਾਰ ਕਿ ਜਰਨਲ ਹੋ ਸਦਿਆ ਜਾਵੇ ਕਿਸੇ ਤੇ ਬੇਕਰੋਸ਼ਗੀ ਆ ਉਹਦੇਦਾਰ ਤੇ ਤਾਂ ਫਿਰ ਫਲੋਰ ਟੈਸਟ ਦੇ ਵਿੱਚ ਜਾਂ ਤਾਂ ਉਹ ਆਪਣਾ ਬਹੁਮਤ ਸਾਬਤ ਕਰੇ ਤੇ ਜਾਂ ਫਿਰ ਉਹਨੂੰ ਹਟਾਇਆ ਜਾਵੇ ਜਾਂ ਆਪਣੇ ਖੁਦ ਆਪਣੇ ਆਪ ਅਸਤੀਫਾ ਦੇ ਦੇਵੇ ਅਜ ਗਗਦੀਪ ਸਿੰਘ ਢਿੰਡਾ ਜੋ ਬੁਰੀ ਤਰ੍ਹਾਂ ਨਾਲ ਪ੍ਰਬੰਧ ਚਲਾਉਣ 'ਚ ਫੇਲ ਹੋ ਗਿਆ ਸ਼ਹਿਰ 'ਚੋਂ ਪੂਣੀ ਵੀ ਨਹੀਂ ਕਰਤੀ ਉਹਨੇ 4-5 ਮਹੀਨੇ ਹੋ ਗਏ ਉਹਨੂੰ ਪ੍ਰਧਾਨ ਬਣੇ ਨੂੰ ਸਵਾਏ ਖਵਾਈ ਐਲਾਨਾਂ ਤੋਂ ਕਦੇ ਯੂਨੀਵਰਸਿਟੀ ਖੋਲਣੀ ਹੈ ਤੇ ਯੂਨੀਵਰਸਿਟੀ ਖੋਲਦਾ ਖੋਲਦਾ ਕਾਲਜ ਵੀ ਬੰਦ ਕਰਨ ਸਕੂਲ ਬੰਦ ਕਰਨ ਦੀ ਖਗਾਰ ਤੇ ਲੈ ਗਿਆ ਨੀ ਸਿੰਘ ਜੋ ਸਾਡਾ ਬੱਚਿਆਂ ਦਾ ਕਾਲਜ ਆ ਉਥੇ ਧਾੜ ਲੈ ਕੇ ਫੌਜਾਂ ਦੀ ਪਹੁੰਚ ਗਿਆ ਤੇ ਫਲਾਈਂਗਾਂ ਲੈ ਕੇ ਪਹੁੰਚ ਗਿਆ ਤੇ ਜਾ ਕੇ ਬੱਚਿਆਂ ਦੀਆਂ ਕਲਾਸਾਂ ਦੇ ਵਿੱਚ ਟੀਚਰਾਂ ਨੂੰ ਪਰੇਸ਼ਾਨ ਕੀਤਾ ਜਿਸ ਤੇ ਰੋਸ ਵਜੋਂ ਨੀ ਸਿੰਘ ਕਾਲਜ ਦੀ ਪ੍ਰਧਾਨ ਪ੍ਰਿੰਸੀਪਲ ਨੇ ਅਸਤੀਫਾ ਦੇ ਦਿੱਤਾ ਤੇ ਉਸ ਠੀਫੇ ਦੀ ਕਾਪੀ ਵੀ ਮੇਰੇ ਕੋਲੇ ਮੌਜੂਦਾ ਹੈ ਅਸਤੀਫਾ ਦੇ ਕਾਪੀ ਕਲਰਕ ਨੇ ਜੋ ਅਕਾਊਂਟੈਂਟ ਉਸਨੇ ਵੀ ਅਸਤੀਫਾ ਦੇ ਦਿੱਤਾ ਔਰ ਉਥੋਂ ਦੇਖੋ ਖੂਰ ਕਿ ਅਸੀਂ ਯੂਨੀਵਰਸਿਟੀ ਦੀਆਂ ਖੋਲਣ ਦੀਆਂ ਗੱਲਾਂ ਕਰ ਰਹੇ ਸੀਗੇ ਪ੍ਰਧਾਨ ਢਿੰਡਾ ਪਰ ਉਸ ਕਾਲਜ ਵੀ ਬੰਦ ਕਰਨ ਦੀ ਕਗਾਰ ਤੇ ਚਲੇ ਗਿਆ ਇਲਾਕੇ 'ਚ ਬੜਾ ਭਾਰੀ ਰੋਸ ਸਤ ਸਕੂਲਾਂ ਦਾ ਬੁਰਾ ਹਾਲ ਸਕੂਲਾਂ ਦੇ ਵਿੱਚ ਸਮੇਂ ਸਿਰ ਨਾ ਤਨਖਾਹਾਂ ਦਿੱਤੀਆਂ ਜਾ ਰਹੀਆਂ ਨਾ ਸਕੂਲਾਂ ਦੇ ਪ੍ਰਬੰਧ ਨੂੰ ਵੇਖਿਆ ਜਾ ਰਿਹਾ ਗੁਰੂ ਘਰਾਂ ਦਾ ਪ੍ਰਬੰਧ ਧਰਮ ਪ੍ਰਚਾਰ ਆ ਉੱਥੇ ਵੀ ਆਪਣੀਆਂ ਨਿੱਜੀ ਕਿੜਾ ਕਿਡਾਂ ਤੇ ਤੁਰਿਆ ਹੋਇਆ ਜਗਦੀਸ਼ ਸਿੰਘ ਢਿੰਡਾ ਆ ਫਲਾਣੇ ਦਾ ਮੁਲਾਜ਼ਮ ਆ ਫਲਾਣੇ ਦਾ ਮੇਰਾ ਦੂਜੇ ਦਾ ਕੋਈ ਕੰਮ ਨਹੀਂ ਦੇਖਿਆ ਜਾ ਰਿਹਾ ਵੀ ਕਿਹੜਾ ਕੰਮ ਕਰ ਰਿਹਾ ਕਿਹੜਾ ਨਹੀਂ ਕਰ ਰਿਹਾ ਜਾਣ ਬੁੱਝ ਕੇ ਮੁਲਾਜ਼ਮਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਔਰ ਜਿਹੜੇ ਮੁਲਾਜ਼ਮ ਜੀਹ ਜੁੜੀ ਕਰਦੇ ਆ ਉਹਨਾਂ ਨੂੰ ਪ੍ਰੋਮੋਸ਼ਨਾਂ ਦੇ ਰਿਹਾ ਉਹਨਾਂ ਦੀ ਪੋਸਟ ਪੜਾਈ ਉਹਨਾਂ ਦੀ ਪਿੱਠ ਤਾਂ ਪੜਿਆ ਉਹਨਾਂ ਦੇ ਗੈਰ ਜਿਹੜੇ ਕਾਨੂੰਨੀ ਕੰਮ ਆ ਉਹਨਾਂ ਤੇ ਵੀ ਮੋਰਾ ਲਾ ਰਿਹਾ ਜਗਦੀਸ਼ ਸਿੰਘ ਢੀਂਡਾ ਮੈਂ ਉਹਦੇ ਵਿਸਥਾਰ 'ਚ ਨਹੀਂ ਜਾਣਾ ਮੈਂ ਕਿਦੋਂ ਗੱਲਾਂ ਜਿਹੜੀਆਂ ਕਰਨੀਆਂ ਚਾਹੁੰਦਾ ਪਹਿਲੀ ਗੱਲ ਤਾਂ ਇਹ ਹੈ ਕਿ ਜਗਦੀਸ਼ ਸਿੰਘ ਢੀਂਡਾ ਨੂੰ ਜਰਨਲ ਉਸ ਤਰ੍ਹਾਂ ਤ ਤਸਦ ਕੇ ਫਲੋਰ ਟੈਸਟ ਦੇਣਾ ਚਾਹੀਦਾ ਜੇਕਰ ਉਹਦੇ ਬਹੁ ਮਾਤਰਾ ਹਸੀ ਤਾਂ ਦੇਖ ਲਿਆ 29 ਮੈਂਬਰਾਂ ਨੇ ਤਾਂ ਬਣਾ ਕੇ ਉਹਨੂੰ ਦੇਖ ਲਿਆ 58 ਨੇ 29ਵਾਂ ਖੁਰਸੀਗਾ ਹੁਣ ਬਾਕੀ ਜੇਕਰ ਉਹਨੂੰ ਬਣਾਉਂਦੇ ਆ ਦੂਸਰੇ ਮੈਂਬਰ ਤਾਂ ਉਹ ਜੀ ਸਕਦੇ ਬਣ ਜਾਵੇ ਪਰ ਜੇਕਰ ਉਹਦੇ ਨਾਲ ਕੋਈ ਮੈਂਬਰ ਹੀ ਨਹੀਂ ਉਹ ਪ੍ਰਧਾਨ ਕਹਦਾ ਕਿਉਂਕਿ ਉਹਦੀਆਂ ਤਿੰਨੇ ਮੀਟਿੰਗਾਂ ਜਿਹੜੀਆਂ ਨੇ ਕੈਨਸਲ ਹੋ ਚੁੱਕੀਆਂ ਨੇ ਆ ਮੇਰੇ ਕੋਲੇ ਮੀਟਿੰਗਾਂ ਦੇ ਜਿਹੜੇ ਪੱਤਰ ਪਏ ਆ ਆ ਦੇਖੋ 2 ਅਗਸਤ 2 ਸਤੰਬਰ ਨੂੰ ਮੀਟਿੰਗ ਸੱਦੀ ਪ੍ਰਧਾਨ ਢੀਂਡਾ ਨੇ ਸਿਰਫ 11 ਚੋਂ 6 ਮੈਂਬਰ ਹਾਜ਼ਰ ਹੋਏ ਕੋਰਮ ਪੂਰਾ ਨਹੀਂ ਹੋਇਆ ਤੇ ਮੀਟਿੰਗ ਕੈਨਸਲ ਹੋ ਗਈ ਉਸ ਤੋਂ ਬਾਅਦ 11 ਸਤੰਬਰ ਨੂੰ ਮੀਟਿੰਗ ਸੱਦੀ ਗਈ ਤੇ 11 ਸਤੰਬਰ ਨੂੰ ਸਿਰਫ ਇੱਕ ਮੈਂਬਰ ਹਾਜ਼ਰ ਹੋਇਆ ਬਾਅਦ ਚ ਉਸ ਮੈਂਬਰ ਨੇ ਵੀ ਕਿਹਾ ਵੀ ਮੈਂ ਮੀਟਿੰਗ ਤੇ ਨਹੀਂ ਆਇਆ ਮੈਂ ਤਾਂ ਕਿ ਮੁਲਾਜ਼ਮ ਦੀ ਟਰਾਂਸਫਰ ਕਰਾਉਣ ਵਾਸਤੇ ਆਇਆ ਸੀ ਆ ਇੱਕ ਮੈਂਬਰ ਪਹੁੰਚਿਆ ਉਹਨੇ ਵੀ ਆਪਣੇ ਆਪ ਨੂੰ ਮੀਟਿੰਗ ਨਾਲੋਂ ਵੱਖ ਕਰ ਲਿਆ ਤਾਂ ਫਿਰ 3 ਵਜੇ ਤੱਕ ਜਦੋਂ ਕੋਈ ਨਹੀਂ ਆਇਆ ਤਾਂ ਦੇਖੋ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਆ ਲੈਟਰ ਜਾਰੀ ਕਰ ਦਿੱਤਾ 3 ਵਜੇ ਜਿਹੜਾ ਕਿ 3:20 ਤੋਂ ਬਾਅਦ ਮੈਂਬਰਾਂ ਦੇ ਕੋਲ ਐਗਜ਼ੀਕਟਿਵ ਕੋਲ ਪਹੁੰਚਿਆ ਕਿ ਅੱਜ ਦੀ ਮੀਟਿੰਗ ਕੈਨਸਲ ਕੀਤੀ ਜਾਂਦੀ ਜਦੋਂ ਕੋਈ ਪਹੁੰਚਿਆ ਹੀ ਨਹੀਂ ਤਾਂ ਮੀਟਿੰਗ ਤਾਂ ਖੁਦ ਹੀ ਕੈਨਸਲ ਆ ਕੈਨਸਲ ਕਰਨ ਦੀ ਲੋੜ ਕੀ ਹੈ ਇਹ ਪੱਤਰ ਜਾਰੀ ਕਰ ਦਿੱਤਾ 3 ਵਜੇ ਕਿ ਮੀਟਿੰਗ ਕੈਨਸਲ ਕੀਤੀ ਜਾਂਦੀ ਹੈ ਫਿਰ 15 ਤਰੀਕ ਨੂੰ ਮੈਂਬਰ ਮੀਟਿੰਗ ਸਾਧ ਲਈ ਆ 15 ਸਤੰਬਰ ਨੂੰ ਅੱਜ 19 ਸਤੰਬਰ ਤੇ ਚਾਰ ਪੰਜ ਦਿਨ ਪਹਿਲਾਂ ਦੀ ਗੱਲ ਆ ਸਾਰਾ ਦਿਨ ਪ੍ਰਧਾਨ ਢੀਂਡਾ ਦਫ਼ਤਰ ਦੇ ਬੈਠਾ ਮੈਂਬਰ ਐਗਜ਼ੈਕਟਿਵ ਦੇ ਨੂੰ ਢੀਕਦਾ ਰਿਹਾ ਕੋਈ ਵੀ ਐਗਜ਼ੈਕਟਿਵ ਮੈਂਬਰ ਜਿਹੜਾ ਸੀਗਾ ਦਸਾਂ ਦੇ ਵਿੱਚੋਂ ਇੱਕ ਵੀ ਨਹੀਂ 11 ਵੇ ਕੋਈ ਦਾ ਦਸਾਂ ਚੋਂ ਇੱਕ ਵੀ ਨਹੀਂ ਪਹੁੰਚਿਆ ਤੇ 15 ਵਾਲੀ ਵੀ ਤਿੰਨ ਐਗਜ਼ੀਕਟਿਵ ਦੀਆਂ ਮੀਟਿੰਗਾਂ ਫੇਲ ਹੋ ਚੁੱਕੀਆਂ ਨੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਪ੍ਰਧਾਨ ਜੀ ਨੂੰ ਕਾਦਾ ਪ੍ਰਧਾਨ ਹੈ ਜਿਹਦੀ ਐਗਜ਼ੀਕਟਿਵ ਹੀ ਨਹੀਂ ਪੂਰੀ ਐਗਜ਼ੀਕਟਿਵ ਹੀ ਨਹੀਂ ਆ ਰਹੀ ਨਾ ਜਰਨਲ ਹਾਊਸ ਨਾ ਐਗਜ਼ੀਕਟਿਵ ਜਿਹਦੇ ਨਾਲ ਤੇ ਪ੍ਰਧਾਨ ਕਾਦਾ ਕਿਉਂ ਇਹ ਸਾਰੇ ਹਾਲਾਤ ਬਣੇ ਕਿਉਂ ਪ੍ਰਧਾਨ ਦੀ ਡਿਕਟੇਟਰਸ਼ਿਪ ਕਰਕੇ ਪ੍ਰਧਾਨ ਦੇ ਤਜਰਬੇ ਦੀ ਘਾਟ ਕਰਕੇ ਪ੍ਰਧਾਨ ਦੀ ਹਿਟਲਰ ਸਹੀ ਕਰਕੇ ਜਿਵੇਂ ਕਹਿੰਦੇ ਆ ਨਾ ਕਿ ਜਿਵੇਂ ਹਲਕਿਆ ਕੁੱਕਰ ਉਹ ਆਪਣੇ ਮਾਲਕ ਨੂੰ ਵੀ ਨਹੀਂ ਪਛਾਣਦਾ ਆਪਣੇ ਮਾਲਕ ਨੂੰ ਵੀ ਵੱਡਦਾ ਇਸੇ ਤਰ੍ਹਾਂ ਹਲਕੇ ਕੂਕਰ ਦੀ ਤਰ੍ਹਾਂ ਜਗਦੀਸ਼ ਸਿੰਘ ਢਿੰਡਾ ਨੇ ਇਹ ਵੀ ਨਹੀਂ ਪਛਾਣਿਆ ਕਿ ਇਹ ਠਾਈਆਂ ਨੇ ਤਾਂ ਮੈਨੂੰ ਬਣਾਇਆ ਠਾਈਆਂ ਦੇ ਵੀ ਗਲ ਪਿਆ ਕਿਸੇ ਨੇ ਕੋਈ ਆਪਣੇ ਹਲਕੇ ਦਾ ਕੰਮ ਗਿਆ ਉਹਦੇ ਗਲ ਪੈ ਗਿਆ ਹੁਣ ਹਾਲਾਤ ਕੀ ਆ ਹੁਣ ਜਦੋਂ ਵੇਖਿਆ ਵੀ ਕੋਈ ਵੀ ਨਹੀਂ ਹੁਣ ਗੱਡੀਆਂ ਕਾਰਾਂ ਦੇ ਕੇ ਮੈਂਬਰਾਂ ਦੀ ਜ਼ਮੀਨ ਜ਼ਮੀਰ ਖਰੀਦਣੀ ਚਾਹੁੰਦਾ ਜਗਦੀਸ਼ ਸਿੰਘ ਢਿੰਡਾ ਤੂੰ ਇਹ ਨਾ ਸਮਝ ਗਿਆ ਜਿਹੜੀਆਂ ਕਾਰਾਂ ਦੀਆਂ ਦੇ ਕੇ ਤੇ ਤੂੰ ਮੈਂਬਰਾਂ ਦੀ ਜ਼ਮੀਰ ਖਰੀਦ ਲੇਗਾ ਇਹਨਾਂ ਕਾਰਾਂ ਪਿੱਛੇ ਕਿਸੇ ਮੈਂਬਰ ਨੇ ਜ਼ਮੀਰ ਨਹੀਂ ਵੇਚਣੀ ਇਕਾਦੋਕਾਰ ਸੈਕਟਰ ਦੇ ਮੈਂਬਰਾਂ ਨੂੰ ਕਾਰਾਂ ਦੇ ਕੇ ਤੇ ਕਹ ਤੂੰ ਸੋਚਦਾ ਕਿ ਉਹਨਾਂ ਨੂੰ ਗੱਡੀ ਵਰਤਣ ਵਾਸਤੇ ਦੇ ਦਿੱਤੀ ਤੇ ਉਹ ਆਪਣੀ ਜ਼ਮੀਰ ਤੈਨੂੰ ਵੇਚ ਦੇਣਗੇ ਜਿਹੜੇ ਮੈਂਬਰਾਂ ਨੂੰ ਸੰਗਤਾਂ ਨੇ ਸੰਗਤਾਂ ਦੀ ਸੇਵਾ ਚ ਭੇਜਿਆ ਸੰਗਤਾਂ ਨੇ ਗੁਰੂ ਘਰਾਂ ਦੀ ਉਹ ਤੇਰੀ ਕਾਰਾਂ ਪਿੱਛੇ ਜਿਹੜੀਆਂ ਗੁਰੂ ਘਰ ਦੀਆਂ ਕਾਰਾਂ ਨੇ ਤੇ ਪਿੱਛੇ ਜ਼ਮੀਰ ਨਹੀਂ ਵੇਚਣ ਲੱਗੇ ਤੂੰ ਸੋਚਦਾ ਵੀ ਆਪ ਆਪਣੇ ਹਰ ਗੱਲ ਤੋਂ ਤੂੰ ਮੁੱਕਰਿਆ ਜਿੰਨੇ ਤੂੰ ਐਲਾਨ ਕੀਤੇ ਮੈਂ ਗੁਰਦੁਆਰੇ ਦੀ ਗੱਡੀ ਨਹੀਂ ਲਾਂਗਾ ਮੁਲਾਜ਼ਮ ਨਹੀਂ ਲਾਂਗਾ ਤੇਲ ਨਹੀਂ ਲਾਂਗਾ ਕੋਈ ਗੋਲਕਤੇ ਬੋਝ ਨਹੀਂ ਪਾਵਾਂਗਾ ਤੂੰ ਹੁਣ ਤੱਕ ਗੋਲਕਤੇ ਬੋਝ ਬਣਿਆ ਬੈਠਾ 13 14 ਮੁਲਾਜ਼ਮ ਤੂੰ ਆਪਣੀ ਸਿਰ 2 4 ਮੁਲਾਜ਼ਮ ਡਰਾਈਵਰ ਰੱਖ ਲੈ 2000 ਰੁਪਏ ਰੱਖ ਲੈ 5 7 ਨਾਲ ਜਿਹੜੇ ਸੀਗੇ ਟਾਸਕ ਫੋਰਸ ਰੱਖ ਲਈ ਹੁਣ ਮੈਨੂੰ ਤੂੰ ਦੱਸ ਔਰ ਮੈਂ ਹਰਿਆਣਾ ਦੀਆਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਜੀ ਜਗਦੀਸ਼ ਸਿੰਘ ਢਿੰਡਾ ਨੂੰ ਪੁੱਛੋ ਕਿ ਹੁਣ ਜਿਹੜੀਆਂ ਟਾਸਕ ਫੋਰਸ ਗੱਡੀਆਂ ਲੈ ਕੇ ਜਾਂਦੀਆਂ ਉਹ ਜਗਦੀਸ਼ ਸਿੰਘ ਢਿੰਡਾ ਨੇ ਘਰੋਂ ਲੈ ਕੇ ਦਿੱਤੀਆਂ ਨੇ ਜਗਦੀਸ਼ ਸਿੰਘ ਢਿੰਡਾ ਹਰਿਆਣਾ ਕਮੇਟੀ ਦੀਆਂ ਗੱਡੀਆਂ ਹਰਿਆਣਾ ਕਮੇਟੀ ਦੇ ਮੁਲਾਜ਼ਮ ਉਹਨਾਂ ਨੂੰ ਸਪੈਸ਼ਲ ਜੜੀਆਂ ਨੇ ਉਹ ਵਰਦੀਆਂ ਜਿਹੜੀਆਂ ਨੇ ਸਵਾ ਕੇ ਦਿੱਤੀਆਂ ਸਪਾਰੀ ਸੂਟ ਸਵਾ ਕੇ ਦਿੱਤੇ ਆ ਸਪੈਸ਼ਲ ਉਹਨਾਂ ਨੂੰ ਲੈ ਕੇ ਉਹਨਾਂ ਦੀ ਤਨਖਾਹ ਢਿੰਡਾ ਘਰੋਂ ਦੇ ਰਿਆ ਜਿਹਨਾਂ ਨੂੰ ਸਾਰਾ ਦਿਨ ਲੈ ਕੇ ਘੁੰਮਦਾ ਕਦੇ ਇੱਥੇ ਕਦੇ ਉੱਥੇ ਘੁੰਮਦਾ ਵੀ ਕਿੱਥੇ ਆਕਾਰ ਆਕਾਰ ਦੀ ਡਿੱਗੀ ਸਰੂਪਿਆਂ ਨਾਲ ਭਰੀ ਆ ਸ੍ਰੀ ਸਾਹਿਬਾਂ ਦੇ ਨਾਲ ਤੇ ਦਰਬਾਰ ਸਾਹਿਬ ਦੇ ਮਾਡਲਾਂ ਨਾਲ ਕਦੇ ਕਿਸੇ ਐਸਐਚਓ ਦੇ ਜਾ ਕੇ ਕਦੇ ਕਿਸੇ ਮੇਅਰ ਦੇ ਜਾ ਕੇ ਕਦੇ ਕਿਸੇ ਦੇ ਕਦੇ ਪ੍ਰਧਾਨ ਵੀ ਇਦਾਂ ਸਰੂਪੇ ਵੰਡਦੇ ਫਿਰਦੇ ਹੁੰਦੇ ਣਾਲੇ ਜਾਂਦਾ ਸਰੂਪੇ ਮੇਰੇ ਬੰਦੇ ਆ ਹੁਣ ਸਰੂਪੇ ਵੰਡਦਾ ਫਿਰਦਾ ਜਾ ਕੇ ਦਫਤਰਾਂ ਦੇ ਵਿੱਚ ਕਦੇ ਕਿਸੇ ਦੇ ਕਦੇ ਕਿਸੇ ਦੇ ਜਿਨ੍ਹਾਂ ਦੇ ਖਿਲਾਫ ਬੋਲਦਾ ਸੀ ਅੱਜ ਉਹਨਾਂ ਦੀਆਂ ਚੌਕੀਆਂ ਭਰ ਰਿਹਾ ਜਾ ਕੇ ਤੂੰ ਤਾਂ ਬੜਾ ਕਹਿੰਦਾ ਸੀ ਆ ਵੀ ਮੈਂ ਬੜਾ ਪੰਥਕ ਆ ਤੇ ਮੈਂ ਬੜਾ ਤੂੰ ਕਹਿੰਦਾ ਮੈਂ ਕट्टर ਕਾਂਗਰਸੀ ਆ ਤੇ ਹੁੱਡੇ ਦੇ ਨਾਲ ਨਾ ਮੈਂ ਤੇ ਅੱਜ ਤੇਰਾ ਹੁੱਡਾ ਦਾ ਪ੍ਰੇਮ ਜਿਹੜਾ ਉਹ ਕਿੱਥੇ ਗਿਆ ਅੱਜ ਤੇਰਾ ਕਾਂਗਰਸੀ ਪ੍ਰੇਮ ਕਿੱਥੇ ਗਿਆ ਅੱਜ ਤੂੰ ਰੋਜ਼ ਹੀ ਜਿਹੜੀ ਸਰਕਾਰ ਦੇ ਦਫਤਰਾਂ 'ਚ ਕਦੇ ਐਸ ਦੀ ਕਦੇ ਹੌਸ ਦੀ ਹੁੰਦਾ ਪੜਨਾ ਬੜਾ ਸੌਖਾ ਹੁੰਦਾ ਉਹਨਾਂ ਗੱਲਾਂ ਦੇ ਉੱਤੇ ਖਰੇ ਉਤਰਨਾ ਬੜਾ ਔਖਾ ਔਖਾ ਹੁੰਦਾ ਅੱਜ ਸਾਰੀਆਂ ਗੱਲਾਂ ਤੋਂ ਤੂੰ ਮੁੱਕ ਗਿਆ ਅੱਜ ਗੁਰੂ ਦੀ ਗੋਲਕ ਦੀ ਰੱਜ ਕੇ ਦੁਰਵਸਤੋਂ ਕਰ ਰਹੇ ਆ ਐਗਜ਼ੈਕਟਿਵ ਤੇਰੀ ਪੂਰੀ ਨਹੀਂ ਜਰਨਲ ਹਾਊਸ ਤੇਰਾ ਪੂਰਾ ਨਹੀਂ ਤੂੰ ਖਰਚ ਕਿਵੇਂ ਕਰ ਰਿਹਾ ਜਿੰਨੇ ਖਰਚ ਆ ਸਤਾਪਦੀ ਉੱਤੇ ਆ ਗਈ ਆ ਸਤਾਪਦੀ ਦੀ ਕੋਈ ਤਿਆਰੀ ਨਹੀਂ ਆ ਕੱਲ ਮੀਟਿੰਗ ਸੀਗੀ ਪੀ ਡਬਲਯੂ ਡੀ ਰੈਸਟ ਹਾਊਸ ਦੇ ਵਿੱਚ ਉੱਥੇ ਹਰੇਕ ਆਕਾਰਾਂ ਵੀ ਜਿਹੜੀਆਂ ਸਾਨੂੰ ਜੀ ਸਰਕਾਰ ਦੇ ਦੇਵੇ ਤੇਲ ਵੀ ਜੀ ਸਰਕਾਰ ਦੇਵੇ ਸਾਨੂੰ ਤੂੰ ਤਾਂ ਮੰਗਤਾ ਬਣਿਆ ਹੋਇਆ ਇਹ ਗੁਰੂ ਘਰ ਦੇ ਚ ਸਤਾਬ ਦੀ ਮਣਾਉਣੀ ਆ ਗੁਰੂ ਕੋਲੇ ਗੁਰੂ ਦੀ ਗੋਲਕ ਚ ਇੰਨਾ ਕਿ ਸ਼ਰਮਾਇਆ ਹੈਗਾ ਕਿ ਅਸੀਂ ਯਾਤਰਾਵਾਂ ਕੱਢ ਸਕਦੇ ਹਾਂ ਸਮਾਗਮ ਮਣਾ ਸਕਦੇ ਆ ਪਰ ਤੇਰੇ ਹਾਲਾਤ ਕੀ ਹੋਏ ਪਏ ਆ ਕਿਉਂਕਿ ਤੂੰ ਖੁਦ ਕੋਈ ਮਤਾ ਜਿਹੜਾ ਹੈਗਾ ਖਰਚਾ ਪਾਸ ਨਹੀਂ ਕਰ ਸਕਦਾ ਨਾ ਜਰਨਲ ਹੋਸਾ ਨਾ ਐਗਜ਼ੈਕਟਿਵ ਤੇਰੇ ਕੋਲੇ ਪਰ ਜਿੰਨਾ ਕਰਦੇ ਆ ਗੈਰਕਾਨੂੰਨੀ ਬਾਈਟ ਤੇਰਾ ਫੇਲ ਹੋ ਗਿਆ ਪਹਿਲਾ ਪ੍ਰਧਾਨ ਦਾ ਤੂੰ ਜਿਹਦਾ ਬਾਈਟ ਫੇਲ ਹੋਇਆ ਪਹਿਲਾ ਪ੍ਰਧਾਨ ਇਹਦਾ ਮਤਲਬ ਵੀ ਤੇਰੇ ਕੋਲ ਬਹੁਤ ਮਤ ਨਹੀਂ ਸੀਗਾ ਜਿਸ ਕਰਕੇ ਤੇਰਾ ਬਾਈਟ ਫੇਲ ਹੋ ਗਿਆ ਕਦੇ ਕਿਸੇ ਸਰਕਾਰ ਦਾ ਕਿਸੇ ਕਮੇਟੀ ਚਾਹੇ ਦਿੱਲੀ ਕਮੇਟੀ ਚਾਹੇ ਕੋਈ ਸਰੋਣੀ ਕਮੇਟੀ ਕਿਸੇ ਦਾ ਬਾਈਟ ਫੇਲ ਨਹੀਂ ਹੋਇਆ ਆ ਸਾਰਾ ਤੇਰਾ ਤੇਰਾ ਬਾਈਟ ਜਿਹੜਾ ਸੀਗਾ ਉਹ ਫੇਲ ਹੋ ਗਿਆ ਤੇ ਤੂੰ ਖੁਦ ਕਹਿ ਰਿਹਾ ਮੈਂ ਤਾਂ ਬਾਈਟ ਰੋਕਿਆ ਬਾਈਟ ਰੋਕਿਆ ਤਾਂ ਫਿਰ ਅੱਜ ਤੱਕ ਤੇਰਾ ਬਾਈਟ ਪਾਸ ਕਿਉਂ ਨਹੀਂ ਹੋਇਆ ਤੂੰ ਬਾਈਟਰ ਤੇ ਦੁਬਾਰਾ ਕਿਉਂ ਨਹੀਂ ਬਾਈਟ ਬਣਾ ਸਕਿਆ ਕੋਈ ਲਾਫਰਮ ਹਾਇਰ ਕਰਕੇ ਕਿਉਂ ਨਹੀਂ ਆਡਿਟ ਕਰਾ ਸਕਿਆ ਤੂੰ ਪਰ ਮੈਂ ਇੱਕ ਹੋਰ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਹਰਿਆਣੇ ਦੀਆਂ ਸੰਗਤਾਂ ਨੂੰ ਕਿ ਬੜਾ ਗੁੰਮਰਾਹ ਕੀਤਾ ਇਸਨੇ ਆਪਣਾ ਜਦੋਂ ਕਹਿੰਦੇ ਆ ਕਿਸੇ ਦੀ ਬਰਾਬਰਤਾ ਨਾ ਹੋਵੇ ਤਾਂ ਉਹਦੀ ਬਦਨਾਮੀ ਸ਼ੁਰੂ ਕਰਦੇ ਹੋ ਢਿੰਡਾ ਨੇ ਇਹੀ ਕੰਮ ਕੀਤਾ ਜਦੋਂ ਇਹਦੇ ਕੋ ਸਾਡੇ ਕੰਮਾਂ ਦੀ ਬਰਾਬਰਤਾ ਨਹੀਂ ਹੋਈ ਤਾਂ ਇਹਨੇ ਬਦਨਾਮੀ ਸ਼ੁਰੂ ਕਰਦੀ ਕਿ ਦਾਦੂਵਾਲ ਨੇ 4.5 ਕਰੋੜ ਰੁਪਏ ਦਾ ਗਵਨ ਕੀਤਾ ਇੱਕ ਪੋਸਟਰ ਜਾਰੀ ਕੀਤਾ ਤੁਸੀਂ ਸਾਰੀਆਂ ਸੰਗਤਾਂ ਨੇ ਵੇਖਿਆ ਹੋਊਗਾ ਪਰ ਸ਼ਰਮ ਨਾਲ ਚਪਣੀ 'ਚ ਨੱਕ ਡੋਗ ਕੇ ਮਰ ਜਾਣਾ ਚਾਹੀਦਾ ਜਗਦੀਸ਼ ਸਿੰਘ ਢੀਂਡਾ ਨੂੰ ਕਿ 4.4 ਕਰੋੜ ਦਾ ਰੋਪ ਲਾਉਣ ਵਾਲਾ ਮੇਰੇ ਤੇ ਕੇਸ ਪਾਇਆ 3 ਲੱਖ ਦਾ ਜੁਡੀਸ਼ੀਅਲ ਕਮਿਸ਼ਨ ਦੇ ਜੇ 4.4 ਕਰੋੜ ਦਾ ਰੋਪ ਲਾਇਆ ਸੀ 2 ਕਰੋੜ ਦਾ ਤਾਂ ਕੇਸ ਪਾਉਂਦਾ 3 ਕਰੋੜ ਦਾ ਤਾਂ ਪਾਉਂਦਾ ਕੇਸ ਪਾਇਆ 3 ਲੱਖ ਦਾ ਤੇ 3 ਲੱਖ ਵੀ ਕਿਹੜਾ ਜਿਹੜਾ ਇੱਕ ਕੀਰਤਨੀਆ ਚੜ੍ਹਾਈ ਕਰ ਗਿਆ ਤੇ ਉਹਦੇ ਛੋਟੇ-ਛੋਟੇ ਬੱਚਿਆਂ ਨੂੰ ਸਹਾਇਤਾ ਦੀ ਮੈਂ ਸਫਾਰਸ਼ ਕੀਤੀ ਤੇ ਮੌਜੂਦਾ ਉਸ ਵੇਲੇ ਦੇ ਪ੍ਰਧਾਨ ਨੇ ਉਹ ਜਿਹੜਾ ਸਹਾਇਤਾ ਫੰਡ ਸੀ ਉਸ ਪਰਿਵਾਰ ਨੂੰ ਜਾਰੀ ਕੀਤਾ ਤੇ ਉਹ ਪਰਿਵਾਰ ਦੇ ਅਕਾਊਂਟ ਵਿੱਚ ਗਿਆ ਉਹਨਾਂ ਦਾ ਜਵਾਨ ਪੁੱਤ ਜਿਹੜਾ ਸੀਗਾ ਉਹ ਚੜਾਈ ਕਰ ਗਿਆ ਤੇ ਜਗਦੀਸ਼ ਸਿੰਘ ਢਿੰਡਾ ਨੂੰ ਸ਼ਰਮ ਆਉਣੀ ਚਾਹੀਦੀ ਉਹਦੇ ਘਰੇ ਨੋਟਿਸ ਭੇਜ ਤੱਕ ਨੂਨੀ ਨੋਟਿਸ ਭੇਜਿਆ ਹੋਇਆ ਜੁਡੀਸ਼ਲ ਕਮਿਸ਼ਨ ਦਾ ਜਿਨ੍ਹਾਂ ਦਾ ਨੌਜਵਾਨ ਪੁੱਤ ਮਰ ਗਿਆ ਜਿਨ੍ਹਾਂ ਨੂੰ ਸਹਾਇਤਾ ਹਰਿਆਣਾ ਕਮੇਟੀ ਨੇ ਦਿੱਤੀ ਅਸੀਂ ਸਰਕਾਰ سے کیتی تے اودے گھرے 3 ਲੱਖ ਦਾ نوٹس بھیج ਦਿੱਤਾ ਕਿ کورٹ جا کے ਗਵਾਹੀ ਦਿਓ ਕਿ ਤੁਹਾਨੂੰ ਇਹ ਸਹਾਇਤਾ ਮਿਲੀ કે ਨਹੀਂ ਮਿਲੀ ਪ੍ਰਸਾਦ ਸਿੰਘ ਜੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ ਪੌਣੇ 4 ਕਰੋੜ ਤੁਸੀਂ ਵੀ ਸਭ ਨੇ ਦੇਖਿਆ ਹੋਊਗਾ ਪੌਣੇ 4 ਕਰੋੜ گئے 3 ਕਰੋੜ ਦਾ ਤਾਂ ਕੇਸ ਪਾਉਂਦਾ 3 ਲੱਖ ਦਾ ਕੇਸ ਪਾਇਆ ਤੇ ਉਹ ਵੀ ਉਹ ਕੇਸ ਹੈ ਜਿਹੜੀ ਕਿਸੇ ਦੀ ਸਹਾਇਤਾ ਜਿਹੜੀ ਕੀਤੀ ਹੈ ਅੱਜ ਸਾਹਾ ਸੰਗਤ ਜੀ ਮੈਂ ਤੁਹਾਡਾ ਇੱਕ ਦੋ ਇਹੀ ਬੇਨਤੀਆਂ ਕਰਨੀਆਂ ਚਾਹੁੰਦਾ ਸੀਗੇ ਜਗਦੀਸ਼ ਸਿੰਘ ਝਿੰਡਾ ਦੇ ਹਾਲਾਤ ਕੀ ਹੋ ਚੁੱਕੇ ਆ ਦੇਖੋ ਇਹ ਕਿਹੜੇ ਹਾਲਾਤਾਂ ਦੇ ਵਿੱਚੋਂ ਦੀ ਜਿਹੜਾ ਹੈਗਾ ਇਹ ਕਮੇਟੀ ਨੂੰ ਕੱਟ ਰਿਹਾ ਹੈ ਫੇਲ ਹੋ ਚੁੱਕਿਆ ਸੱਤਰਿਆਬਤ ਰਹਿ ਗਿਆ ਮੈਂ ਐਵੇਂ ਨਹੀਂ ਸੀ ਕਿਹਾ ਕਿ ਪਾਗਲਖਾਨਾ ਹਰਿਆਣਾ ਕਮੇਟੀ ਨੂੰ ਖੋਲਣਾ ਪੈਣਾ ਤੇ ਇਹਨੂੰ ਉੱਥੇ ਦਾਖਲ ਕਰਾਉਣਾ ਪੈਣਾ ਇੰਨਾ ਹਾਲਾਤਾਂ ਕਰਕੇ ਅੱਜ ਇਹਦੇ ਨਾਲ ਦੇ ਮੈਂਬਰ ਵੀ ਉਹਨਾਂ ਦੇ ਵੀ ਹਰੇਕ ਦੇ ਗੱਲ ਪਿਆ ਹਰੇਕ ਨਾਲ ਹਿਟਲਰ ਸਾਈ ਡਿਕਟੇਟਰਸ਼ਿਪ ਤੇ ਫਿਰ ਕਰੀ ਜੇ ਪਹੁੰਚ ਜਾਂਦਾ ਉਹਨਾਂ ਨੂੰ ਮਨਾਉਣ ਵਾਸਤੇ ਕਿਸੇ ਨੂੰ ਗੱਡੀ ਦਾ ਲਾਲਚ ਦੇ ਦੇ ਕਿਸੇ ਨੂੰ ਕੰਮ ਕਰਦਾ ਇਦਾਂ ਨਹੀਂ ਉਹ ਮੰਨਦੇ ਕੋਈ ਜ਼ਮੀਰਾਂ ਨਹੀਂ ਵੇਚੀ ਉਹਨਾਂ ਨੇ ਸੇਵਾ ਕਰਨ ਵਾਸਤੇ ਆਏ ਆ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ ਐਡਾ ਕ腐ਟ ਜਗਦੀਸ਼ ਸਿੰਘ ਢਿੰਡਾ ਪਹਿਲੀ ਮੀਟਿੰਗ ਜਦੋਂ ਐਗਜ਼ੈਕਟਿਵ ਦੀ ਹੋਈ ਉਹਦੇ ਚ ਇੱਕ ਮਤਾ ਜਿਹੜਾ ਸੀਗਾ ਉਹ ਲਿਆਂਦਾ ਗਿਆ ਕਿ ਪ੍ਰਧਾਨ ਨੂੰ ਅਧਿਕਾਰ ਦਿੱਤੇ ਜਾਣ ਪ੍ਰੋਮੋਸ਼ਨਾਂ ਦੇ ਨਿਯੁਕਤੀਆਂ ਦੇ ਤੇ ਟ੍ਰਾਂਸਫਰਾਂ ਦੇ ਪਰ ਐਗਜ਼ੈਕਟਿਵ ਨੇ ਕੋਈ ਅਧਿਕਾਰ ਨਹੀਂ ਦਿੰਦਾ ਉਹਨਾਂ ਨੇ ਕਿਹਾ ਕਿ 11 ਦੀ ਐਗਜ਼ੈਕਟਿਵ ਆ 11 ਦੀ ਐਗਜ਼ੈਕਟਿਵ ਜਿਹੜੀਆਂ ਕੋਈ ਪ੍ਰੋਮੋਸ਼ਨਾਂ ਕਰਨੀਆਂ ਨਿਯੁਕਤੀਆਂ ਕਰਨੀਆਂ ਟਰਾਂਸਫਰਾਂ ਕਰਨੀਆਂ ਉਹ ਆਪਸ ਵਿੱਚ ਵਿਚਾਰ ਕੇ ਤਾਂ ਫਿਰ ਅੱਗੇ ਫੈਸਲਾ ਲਿਆ ਜਾਊਗਾ ਪਰ ਜਗਦੀਸ਼ ਸਿੰਘ ਢਿੰਡਾ ਇਹਦੇ ਨਾਲ ਦੋ ਕਰਪਟ ਜਿਹੜੇ ਆ ਮੁਲਾਜ਼ਮ ਅਫਸਰ ਦੇ ਰਲੇ ਹੋਇਆ ਇੱਕ ਤਾਂ ਚੀਫ ਸੈਕਟਰਾ ਜਸਵਿੰਦਰ ਸਿੰਘ ਦੀਨਪੁਰ ਜਿਹੜਾ ਐਸਜੀਪੀਸੀ ਨੇ ਟਰਾਂਸਪਲੈਂਟ ਕੀਤਾ ਹੋਇਆ ਇੱਥੇ ਸਾਡੀ ਕਮੇਟੀ ਨੂੰ ਫੇਲ ਕਰਨ ਵਾਸਤੇ ਮਹੰਤ ਜੀ ਨੂੰ ਲੈ ਕੇ ਆਇਆ ਸੀਗਾ ਔਰ ਉਹਨੇ ਔਰ ਇੱਕ ਸਤਪਾਲ ਸਿੰਘ ਡਾਚਰ ਦੇ ਦੇ ਉੱਤੇ ਹੁਣ ਸੈਕਸਚੁਅਲ ਹਰਾਸਮੈਂਟ ਦੀ ਸੇੜ ਛਾੜ ਦੀ ਜਿਹੜੀ ਐਫ ਆਈ ਆਰ ਉਹ ਵੀ ਦਰਜ ਹੋਈ ਹੋਈ ਆ ਕੁਰਸ਼ੇਤਰ ਦੇ ਵਿੱਚ